ਚਮਕੌਰ ਦੀ ਗੜ੍ਹੀ ਦੇ ਜੇਤੂ ਜਰਨੈਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਸੀ ਨਾ, ਸਾਧ ਸੰਗਤ ਜੀ, ਜਾਮਾ ਲੀਰੋ ਲੀਰ ਹੈ, ਕੋਲ ਪੰਜ ਪਿਆਰੇ ਨਹੀਂ, ਸਾਹਿਬਜ਼ਾਦੇ ਚਾਰੇ ਨਹੀਂ, ਤੇ ਸਾਧ ਸੰਗਤ ਜੀ ਨਾ ਪੰਜ ਪਿਆਰੇ ਹੀ ਹੈ। ਉਸ ਵੇਲੇ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਦਾ ਮਿਆਨ ਤੋਂ ਬਿਨਾਂ ਸਾਧ ਸੰਗਤ ਜੀ ਕੋਲ ਤਲਵਾਰ ਹੈ ਤੇ ਪੈਰਾਂ ਵਿੱਚ ਸਾਧ ਸੰਗਤ ਜੀ ਐਵੇਂ ਛਾਲੇ ਨੇ ਜਿਵੇਂ ਅੰਗੂਰਾਂ ਦੇ ਗੁੱਛੇ ਹੁੰਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਏ ਨੇ ਸਾਧ ਸੰਗਤ ਜੀ ਪਟਨੇ ਦੇ ਉਸ ਮਾਛੀਵਾੜੇ ਦੇ ਜੰਗਲ ਵਿੱਚ। ਗੁਰਦੇਵ ਸਿੰਘ ਮਾਨ ਇੱਕ ਕਵੀ ਹੋਇਆ ਹੈ, ਉਹ ਪੁੱਛਦਾ, ਪਾਤਸ਼ਾਹ, ਜਦੋਂ ਤੂੰ ਪਟਨੇ ਦੀ ਧਰਤੀ ਤੇ, ਆਨੰਦਪੁਰ ਦੀ ਧਰਤੀ ਤੇ ਸਾਂ, ਮਾਂ ਗੁਜਰੀ ਕਿਤੇ ਤੇਰੇ ਬਿਸਤਰੇ ਤੇ ਵੱਟ ਨਹੀਂ ਸੀ ਪੈਣ ਦਿੰਦੀ, ਅੱਜ ਪਾਤਸ਼ਾਹ ਕਿੰਨ੍ਹਾਂ ਹਾਲਾਤਾਂ ਵਿੱਚ ਜੇ?